ਜੋ ਤੱਤ ਅੱਗ ਜਿਹੜੇ ਸਾਡੇ ਸਰੀਰ ਨੂੰ ਸੁਆਹ ਕਰਦੀ ਹੈ, ਕਹਿੰਦੇ ਭਗਵਾਨ ਕ੍ਰਿਸ਼ਨ ਜੀ ਕਹਿੰਦੇ ਮੈਂ ਉਹ ਤੱਤ ਹਾਂ ਜਿਹੜਾ ਇਨਸਾਨ ਦੀ ਪਿਆਸ ਬੁਝਾਉਂਦਾ ਹੈ, ਤੱਤ ਪਿਆਸ ਬੁਝਾਉਂਦਾ ਹੈ, ਉਹ ਤੱਤ ਹੈ। ਹੁਣ ਮਹਾਰਾਜ ਕਹਿੰਦੇ ਵੀ ਉਹ ਡੰਕੇ ਦੀ ਚੋਟ ਤੇ ਕਹਿੰਦੇ ਮੈਂ ਹੀ ਬ੍ਰਹਮ ਹਾਂ। ਤੇ ਮਹਾਰਾਜ ਇੱਥੇ ਕਹਿੰਦੇ ਨੇ ਦਾਸ ਆਪਣੇ ਆਪ ਨੂੰ, ਨਾਨਕ ਦਾਸ ਮੁਕਤੇ ਜੇ। ਹੁਣ ਮਹਾਰਾਜ ਤਾਂ ਨਿਰਾਕਾਰ ਨਾਰਾਇਣ ਅਵਤਾਰ ਨੇ, ਭਾਵ ਅਕਾਲ ਪੁਰਖ ਦੇ ਅਵਤਾਰ ਨੇ। ਆਪ ਨਾਰਾਇਣ ਕਲਾਤਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ। ਨਿਰੰਕਾਰ ਨੇ ਨਿਰਾਕਾਰ ਭਾਵ ਜਿਹੜਾ ਸਾਰੀ ਸ੍ਰਿਸ਼ਟੀ ਤੇ ਉਹਨੇ ਆਕਾਰ ਰੂਪ ਧਾਰਿਆ। ਕਿਹਦਾ? ਗੁਰੂ ਨਾਨਕ ਸਾਹਿਬ ਦਾ। ਤੇ ਉਹ ਗੁਰੂ ਨਾਨਕ ਸਾਹਿਬ ਜੀ ਆਪਣੇ ਆਪ ਨੂੰ ਦਾਸ ਕਹਾ ਰਹੇ ਨੇ ਤੇ 16 ਕਲਾ ਅਵਤਾਰ ਆਪਣਾ ਨੂੰ ਬ੍ਰਹਮ ਕਹਾ ਰਹੇ ਨੇ। ਬੜੀ ਭੇਦਤਾ ਦੀ ਗੱਲ ਹੈ, ਹੈ ਨਾ ਗੱਲ। ਪਰ ਉਹ ਸੀਮਿਤ ਦਾਇਰੇ 'ਚ ਰਹੇ। ਉਹ ਅਵਤਾਰ ਹੁਣ ਉਸੇ ਅਵਤਾਰ ਦਾ ਨਾਮ ਇਨਸਾਨ ਜਪਣ ਲੱਗ ਗਏ। ਹੁਣ ਨਾਂ ਸੀ ਕ੍ਰਿਸ਼ਨ, ਤੇ ਜੇ ਇਕੱਲਾ ਕ੍ਰਿਸ਼ਨ ਹੁਣ ਸਾਰੇ ਜਪਦੇ ਆ ਕ੍ਰਿਸ਼ਨ ਕ੍ਰਿਸ਼ਨ, ਪਰ ਮਹਾਰਾਜ ਦਾ ਨਾਂ ਲਾਉਂਦੇ ਹਰ ਕ੍ਰਿਸ਼ਨ, ਹਰ ਕ੍ਰਿਸ਼ਨ ਆਪਣੇ ਪਾਤਸ਼ਾਹ ਦਾ ਨਾਂ ਹੈ ਨਾ, ਅੱਠਵੇਂ ਪਾਤਸ਼ਾਹ ਦਾ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਕ੍ਰਿਸ਼ਨ ਤਾਂ ਆਪਣਾ ਖੁਦ ਦਾ ਨਾਂ ਹੋ ਗਿਆ, ਅਵਤਾਰ ਦਾ, ਸਮੇਂ ਦਾ ਨਾਮ ਦਾ ਅਵਤਾਰ, ਜਿਹਨੂੰ 16 ਕਲਾ ਅਵਤਾਰ ਦੱਸਿਆ। ਗੁਰੂ ਨਾਨਕ ਪਾਤਸ਼ਾਹ ਜੀ ਅਨੰਤ ਕਲਾ ਅਵਤਾਰ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਨੇ, ਪਰ ਉਹ ਆਪਣੇ ਆਪ ਨੂੰ ਦਾਸ ਦੱਸ ਰਹੇ, ਆਪਣੇ ਆਪ ਨੂੰ ਕਿਸੇ ਬਾਣੀ 'ਚ ਉਹਨਾਂ ਨੇ ਆਪਣੇ ਆਪ ਨੂੰ ਜਤਾਇਆ ਕੋਈ ਨਹੀਂ। ਚਲੋ ਆਪਾਂ ਦੂਸਰੇ ਪਾਸੇ ਆਉਂਦੇ ਹਾਂ। ਕਲਯੁਗ ਜੋ ਪ੍ਰਗਟ ਹੁੰਦਾ ਹੈ, ਕਲਯੁਗ ਕਹਿੰਦਾ ਲਓ ਜੀ ਤੁਸੀਂ ਇਹ ਕੀਰਤਨ ਕਰਦੇ ਹੋ ਵੀ ਮੈਨੂੰ ਨਹੀਂ ਭਾਉਂਦਾ। ਅੱਛਾ, ਕਾਹਦੇ ਵਾਸਤੇ ਕਰਦੇ ਹੋ? ਜਿਹੜੀ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ ਮੈਂ ਤੁਹਾਨੂੰ ਦੇ ਦਿੰਦਾ। ਸੋ ਭਾਈ ਦਾ ਨੂੰ ਸੰਗਤ ਦਾ ਹੁਕਮ ਹੈ ਭਾਈ ਸਮਾਪਤੀ ਕਰ ਦਈਏ। ਸੋ 2 ਮਿੰਟ ਗੱਲ ਕਰਕੇ ਬਸ ਸਮਾਪਤੀ ਹੈ। ਵੀ ਜਦੋਂ ਉਹ ਕਹਿੰਦਾ ਵੀ ਕਲਯੁਗ ਵੀ ਤੂੰ ਜਿਹੜਾ ਕੁਛ ਲੈਣਾ ਤੁਸੀਂ ਮੇਰੇ ਤੋਂ ਲੈ ਲਓ, ਇਹ ਸਾਨੂੰ ਸਮਝਾਉਣ ਵਾਸਤੇ ਹੈ ਸਾਰਾ ਕੁਛ। ਇਹੀ ਲੀਲਾ ਹੁੰਦੀ ਹੈ, ਬ੍ਰਹਮ ਦੀ ਲੀਲਾ। ਅਸੀਂ ਸਮਝ ਜਾਈਏ, ਉਹ ਆਪ ਹੀ ਕਲਯੁਗ ਬਣਿਆ ਤੇ ਆਪ ਹੀ ਨਿਰੰਕਾਰ ਬਣਿਆ, ਬਸ ਸਾਡੇ ਮਨੁੱਖਾਂ ਨੂੰ ਸਮਝਾਉਣ ਵਾਸਤੇ ਕੋਈ ਭੇਦ ਨਹੀਂ ਹੈ। ਸਾਡੇ ਵਿਛੜੇ ਹੋਏ ਨੂੰ ਸਮਝਾਉਣ ਵਾਸਤੇ ਆਏ ਸਾਰੀ ਸਾਖੀਆਂ।
ਕਹਿੰਦੇ ਤੁਸੀਂ ਫਿਰ ਤੁਹਾਨੂੰ ਅਸੀਂ ਜੋ ਚੀਜ਼ ਚਾਹੀਦੀ ਉਹ ਦੇ ਦਿੰਦੇ ਹਾਂ। ਕਹਿੰਦੇ ਕੀ ਦੇਣਾ? ਕਹਿੰਦੇ ਤੁਹਾਨੂੰ ਜੋ ਸਹੂਲਤ ਚਾਹੀਦੀ ਹੈ ਦੁਨਿਆਵੀ ਸਭ ਦੇਵਾਂਗੇ, ਪੈਸਾ ਚਾਹੀਦਾ, ਮਾਇਆ ਚਾਹੀਦੀ ਹੈ, ਹੀਰੇ ਰਤਨ ਜਵਾਹਰ। ਆਪਾਂ ਸ੍ਰੀ ਰਾਗ ਦੇ ਵਿੱਚ ਪੜ੍ਹਦੇ ਹਾਂ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਈ ਜੜਾਓ, ਕਸਤੂਰ ਕੁੰਕੂ ਚੰਦਨ, ਇਹ ਸਾਰੀ ਸ਼ਬਦ ਆਉਂਦਾ। ਤੈਨੂੰ ਮਹਿਲ ਬਣਾ ਦਈਏ ਸੋਨੇ ਦੇ, ਕੰਧਾਂ ਉਹਦੀ ਨੀਹਾਂ, ਕਹਿੰਦੇ ਇਹ ਮੋਤੀਆਂ ਦੇ ਚੂਰਾ ਪਾ ਕੇ ਨੀਹਾਂ ਤਿਆਰ ਕਰ ਦਈਏ, ਐਸੀਆਂ ਐਸੀਆਂ ਚੀਜ਼ਾਂ ਦੇ ਦਈਏ। ਮਹਾਰਾਜ ਕਹਿੰਦੇ ਨਾ, ਨਾ ਦੇਖ ਫੂਲਾ ਵਿਸਰੈ ਤੇਰਾ ਚਿੱਤ ਨਾ ਆਏ। ਮਹਿਲ ਵਿੱਚ ਰਹੇ ਰੱਬ ਦੇ ਨਾਂ ਚੇਤੇ ਆਉਂਦੇ। ਇੱਕ ਹੋਇਆ ਬਸ ਜਿਹੜਾ ਮਹਿਲ ਵਿੱਚ ਰਹਿ ਕੇ ਜਿਹਨੇ ਚੇਤੇ ਕੀਤਾ, ਉਹ ਹੈ ਜਨਕ। ਉਸੇ ਤਰ੍ਹਾਂ ਰਾਜਾ ਦਸ਼ਰਥ ਵੀ ਹੋਇਆ ਰਾਮ ਦੇ ਪਿਤਾ, ਪਰ ਜਨਕ ਦੀ ਇਹ ਗੱਲ ਆਉਂਦੀ ਹੈ, ਭਾਈ ਗੁਰਦਾਸ ਨੇ ਕੀਤੀ ਹੈ, ਗੁਰਮੁਖ ਮਾਇਆ ਵਿੱਚ ਉਦਾਸੀ, ਭਗਤ ਵੱਡਾ ਰਾਜਾ ਜਨਕ ਹੈ। ਕਿਉਂ? ਉਹਨੂੰ ਬ੍ਰਹਮ ਗਿਆਨੀ ਕਹਿੰਦੇ, ਜਿਹਨੂੰ ਭਾਈ ਸਾਹਿਬ ਨੇ ਪਹਿਲਾਂ ਕਿਹਾ। ਸੋ ਚਲੋ ਦਾਸ ਵੱਲੋਂ ਇੱਥੇ ਹੀ ਇਸ ਵਿਚਾਰ ਨੂੰ ਮਹਾਰਾਜ ਦੀ ਕਿਰਪਾ ਸਦਕਾ ਇਸੇ ਆਪਾਂ ਇਹਨੂੰ ਸੰਕੋਚਦੇ ਹਾਂ, ਕਿਉਂਕਿ ਸੰਤ ਮਹਾਂਪੁਰਸ਼ ਜਿਹੜੇ ਇੱਥੇ ਕੰਮ ਕਰਨ ਆਉਂਦੇ ਨੇ ਕੇਵਲ ਤੱਤ ਦੇਣ ਵਾਸਤੇ। ਬਾਬਾ ਈਸਰ ਸਿੰਘ ਜੀ ਖੁਸ਼ ਹੋ ਜਾਂਦੇ ਸਨ ਜੇ ਕੋਈ ਕੋਈ ਨਾਮ ਕਹਿੰਦਾ ਵੀ ਨਾਮ ਦੇ ਬਾਰੇ ਸਾਨੂੰ ਨਾਮ ਦੀ ਦਾਤ ਦੱਸੋ, ਨਾਮ ਦੱਸੋ, ਜਪਣਾ ਕੀ ਕਰਨਾ, ਉਹ ਖੁਸ਼ ਹੋ ਜਾਂਦੇ, ਉਹਨੂੰ ਚਾਹ ਨਾ ਮਿਲਦੇ ਵੀ ਅਸਲ ਵਪਾਰੀ ਇਹ ਹੈ। ਤੇ ਜੇ ਦੁਨਿਆਵੀ ਲੋਕ ਆਉਂਦੇ ਉਹਨਾਂ ਨੂੰ ਟਾਈਮ ਸਿਰ ਹੀ ਦਿੰਦੇ ਨਹੀਂ ਨਾਮ, ਕਿਉਂਕਿ ਅਸਲ ਵਪਾਰੀ ਇਹ ਹੈ, ਇਸ ਨੇ ਹੀ ਸਾਰਾ ਸਾਨੂੰ ਆਪਣੇ ਨਿਜ ਤੱਕ ਨਿਜ ਘਰ ਵਿੱਚ ਲੈ ਕੇ ਜਾਣਾ ਨਾਮ ਨੇ। ਇਸ ਕਰਕੇ ਨਾਮ ਜਪੋ। ਜੇ ਮਹਾਰਾਜ ਦਾ ਸਿਧਾਂਤ ਵੀ ਹੈ, ਨਾਮ ਜਪੋ ਵੰਡ ਛਕੋ, ਕਿਰਤ ਕਰੋ ਨਾਮ ਜਪੋ ਵੰਡ। ਕਿਰਤ ਤਾਂ ਕਿਹਾ ਵੀ ਕਿਸੇ ਨੂੰ ਮੰਗਣਾ ਨਾ ਪਵੇ ਕਿਸੇ ਕੋਲ ਜਾ ਕੇ। ਇਹ ਗੱਲ ਕਿਰਤੀ ਇਨਸਾਨ ਇਸ ਕਰਕੇ ਬਹੁਤ ਛੇਤੀ ਤਰੱਕੀ ਕਰ ਸਕਦਾ ਹੈ, ਕਿਰਤੀ ਇਨਸਾਨ ਜੇਕਰ ਲੱਗ ਜਾਵੇ। ਸੋ ਜਿਤਨੀ ਵੀ ਸੰਗਤ ਭਾਈ ਸੰਤਾਂ ਮਹਾਂਪੁਰਸ਼ਾਂ ਦੇ ਸਥਾਨਾਂ 'ਤੇ ਪਹੁੰਚੀ ਹੈ, ਸੋ ਸਾਰਿਆਂ ਦੇ ਭਾਈ ਧੰਨਵਾਦ। ਦਾਸ ਵੱਲੋਂ ਵਿਚਾਰਾ ਕਰਦਿਆਂ ਤੋਂ ਬਾਣੀ ਦੀ, ਮਹਾਰਾਜ ਦੀ ਸੰਗਤ, ਨਿਰੰਕਾਰ ਸਰੂਪ ਸੰਤ ਮਹਾਂਪੁਰਸ਼ ਜੋ ਨਿਰੰਕਾਰ ਵਿੱਚ ਵਸੇ ਹੋਏ ਨੇ, ਬਾਬਾ ਹਰਨੇਕ ਸਿੰਘ ਜੀ, ਹੋਰ ਮਹਾਂਪੁਰਸ਼, ਤੋਂ ਦਾਸ ਦੀਆਂ ਭੁੱਲਾਂ ਬਖਸ਼ ਲੈਣ ਤੇ ਦਾਸ ਦੀਆਂ ਭੁੱਲਾਂ ਸੰਗਤ ਵੀ ਬਖਸ਼ ਲੈਣ। ਮਹਾਰਾਜ ਤਾਂ ਬਖਸ਼ ਹੀ ਲੈਂਦੇ ਨੇ, ਕਿਉਂਕਿ ਉਹ ਤਾਂ ਅਕਾਲ ਪੁਰਖ ਵਾਹਿਗੁਰੂ ਜੀ ਨੇ। ਸੋ ਇੱਥੇ ਹੀ ਦਾਸ ਆਪਣੀ ਭੁੱਲਾਂ 'ਚ ਤੁਹਾਡੀ ਖਿਮਾ ਮੰਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ।